ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। रोजी रोटी दे न सके जो,
वो सरकार निकम्मी है।
रोजी रोटी दे न सके वो,
वो सरकार निकम्मी है।
वो सरकार बदलनी है। रोजी रोटी दे न सके जो,
वो सरकार बदलनी है। जो
सरकार निकम्मी है,
वो सरकार बदलनी है।
रोजी रोटी दे न सके जो,
वो सरकार निकम्मी है।
जो सरकार निकम्मी है,
वो सरकार बदलनी है।
ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਪਾਰਟੀ।
ਪ੍ਰਧਾਨ ਸਾਹਿਬ, ਜੈ ਭੀਮ।
ਬਲਨ ਸੈਕਟਰੀ, ਬਲਨ ਸੈਕਟਰੀ ਮੁਰਦਾਬਾਦ। ਬਲਨ ਸੈਕਟਰੀ ਮੁਰਦਾਬਾਦ। ਬੀਡੀਪੀਓ Nakodar ਮੁਰਦਾਬਾਦ। ਬੀਡੀਪੀਓ Nakodar ਮੁਰਦਾਬਾਦ। ਜੈ ਭੀਮ। ਹਾਂ। ਲਓ ਜੀ, ਮੈਂ
ਸ਼ਹਿਰੀ ਪ੍ਰਧਾਨ ਸਾਹਿਬ ਬੋਲਦੇ।
ਅੱਜ ਭ੍ਰਿਸ਼ਟਾਚਾਰ ਦਾ ਮੂੰਹ ਬੋਲਦਾ ਸਬੂਤ ਤੁਹਾਡੇ ਕੋਲ ਪੇਸ਼ ਕਰੂੰਗਾ।
ਮੇਰੀ ਗੱਲ ਸੁਣਿਓ, ਹੈਲੋ।
ਸਾਡੇ ਨਕੋਦਰ ਸ਼ਹਿਰ ਦੇ ਵਿੱਚ 100 ਸਾਲ ਦਾ ਇੱਕ ਅਖਾੜਾ ਵੀਰ ਬਜਰੰਗੀ ਨਾਂ ਦਾ ਆ, ਜਿਹਨੇ ਰੁਸਤਮ ਹਿੰਦ ਪੈਦਾ ਕੀਤੇ ਆ ਔਰ ਵਰਲਡ ਲੈਵਲ ਦੇ ਉੱਤੇ ਉਹਨਾਂ ਨੇ ਨਕੋਦਰ ਦਾ ਤੇ ਭਾਰਤ ਦਾ ਨਾਮ ਰੋਸ਼ਨ ਕੀਤਾ ਆ, ਜਿਨ੍ਹਾਂ ਵਿੱਚ ਰੁਸਤਮ ਹਿੰਦ ਸ਼੍ਰੀ ਮਿਹਰ ਸਿੰਘ ਜੀ, ਲੰਗਰ ਜੀ, ਅਵਤਾਰ ਸਿੰਘ ਭੋਲਾ ਕੁੱਕੀ ਚਿੱਟੀ ਵਾਲਾ, ਇਸ ਤੋਂ ਇਲਾਵਾ ਅਨੇਕਾਂ ਹੀ ਪਹਿਲਵਾਨ ਜਿਹੜੇ ਤਿਆਰ ਕੀਤੇ ਸੀਗੇ।
ਸ਼ਹਿਰੀ ਪ੍ਰਧਾਨ ਨੇ ਬੋਲਣਾ। ਬੰਦ ਕਰਾਓ। ਉਹ ਬੰਦ ਕਰਾਓ ਉਧਰ।
ਇਸ ਧਰਤੀ ਦੇ ਉੱਤੇ ਭੂਮੀ ਮਾਫੀਆ ਦੀ ਅੱਖ ਆ ਗਈ ਔਰ ਉਹਨਾਂ ਨੇ ਉਹਨੂੰ ਕਬਜ਼ਾ ਕਰਨ ਦੇ ਲਈ ਤਿੰਨੇ ਪਾਰਟੀਆਂ ਦੇ ਇੱਕ ਗਰੁੱਪ ਬਣਾਇਆ ਹੋਇਆ ਆ, ਕਾਂਗਰਸ, ਅਕਾਲੀ ਤੇ ਬੀਜੇਪੀ, ਔਰ ਨਾਲ ਉਹਨਾਂ ਨੇ ਐਤਕੀ ਬੀਬੀ ਨੂੰ ਵੀ ਰਲਾ ਲਿਆ ਆ। ਬੀਬੀ ਦਾ ਪਰਦਾ ਫਾਸ਼ ਅਸੀਂ ਕਰ ਦਿੰਦੇ ਆ ਤੇ ਉਸ ਜ਼ਮੀਨ ਦਾ ਖਸਰਾ ਨੰਬਰ 1480 ਆ, ਸ਼ਮਸ਼ਾਨ ਘਾਟ ਦੇ ਨਾਲ ਜਿਹੜੀ ਸੇਵਾ ਦੀ ਆੜ ਵਿੱਚ ਕੁਝ ਲੈਂਡ ਮਾਫੀਆ ਫਰਜ਼ੀ ਕਮੇਟੀ ਬਣਾ ਕੇ ਬੈਠੀ ਆ, ਉਹਦਾ ਖਸਰਾ ਨੰਬਰ 394 ਆ। 394 ਅੰਦਰ ਬੈਠ ਕੇ 1480 ਦੇ ਅੰਦਰ ਉਹ ਲੈਂਟਰ ਪਾ ਰਹੇ ਆ ਔਰ ਬੀਬੀ ਦੇ ਆਸ਼ੀਰਵਾਦ ਦੇ ਨਾਲ ਪੁਲਿਸ ਪ੍ਰੋਟੈਕਸ਼ਨ ਵੀ ਉਹਨਾਂ ਨੂੰ ਮਿਲ ਰਹੀ ਆ। ਮੈਂ ਉੱਥੇ ਦਾ ਪ੍ਰਧਾਨ ਹੈਗਾ ਸੀਗਾ ਤੇ ਮੇਰੇ ਉੱਤੇ ਇਹਨਾਂ ਨੇ ਲਗਾਤਾਰ ਤਿੰਨ ਐਸਐਚਓ ਬਦਲ ਕੇ ਆਏ, ਉਹਦੀ ਰੇਡ ਪਵਾਈ, ਦਬਾਅ ਬਣਾਇਆ, ਗਾਲੀ ਗਲੋਚ ਕੀਤਾ, ਪਰ ਅਸੀਂ ਉੱਤੇ ਕਬਜ਼ਾ ਨਹੀਂ ਹੋਣ ਦਿੱਤਾ। ਹੁਣ ਅਸੀਂ ਜੇ ਬੱਚਿਆਂ ਦਾ ਸਮਾਨ ਉੱਥੇ ਮਸ਼ੀਨਾਂ ਰੱਖੀਆਂ ਆ ਤੇ ਬੀਬੀ ਦਾ ਫੋਨ ਈਓ ਨੂੰ ਚਲ ਗਿਆ, ਈਓ ਨੇ ਫੋਨ ਮੈਨੂੰ ਕੀਤਾ ਵੀ ਤੁਸੀਂ ਕੋਈ ਸਮਾਨ ਇੱਥੇ ਰੱਖਿਆ? ਮੈਂ ਕਿਹਾ ਜੀ ਅਸੀਂ ਰੱਖਿਆ ਆ, ਪਰ ਬੱਚਿਆਂ ਦਾ ਸਮਾਨ ਆ, ਇਹ ਸਪੋਰਟਸ ਦਾ ਸਮਾਨ ਆ, 1480 ਖਸਰੇ ਨੰਬਰ ਦੇ ਅੰਦਰ ਅਸੀਂ ਰੱਖਿਆ ਆ ਤੇ 394 ਦੇ ਅੰਦਰ ਨਹੀਂ ਰੱਖਿਆ।
ਤੇ ਈਓ ਸਾਹਿਬ ਨੇ ਬੇਨਤੀ ਕੀਤੀ, ਯਾਰ ਤੁਸੀਂ ਮੇਰੀ ਮਿੰਨਤ ਆ, ਬੀਬੀ ਮੈਨੂੰ ਗਾਲਾਂ ਕੱਢਦੀ ਆ, ਤੁਸੀਂ ਹਾਲ ਦੀ ਘੜੀ ਚੱਕ ਲਓ, ਬਾਅਦ 'ਚ ਫੇਰ ਰੱਖ ਲਈਓ। ਮੈਂ ਕਿਹਾ ਵੀ ਈਓ ਸਾਹਿਬ ਇਹ ਨਹੀਂ ਹੋਣਾ, ਇਹ ਸਾਡੀ ਪਾਰਟੀ ਦਾ ਫੈਸਲਾ ਆ ਤੇ ਅਸੀਂ ਇੱਥੇ ਸਪੋਰਟਸ ਦਾ ਜਿਹੜਾ ਕੰਮ ਆ ਉਹ ਨਹੀਂ ਚੱਕਣਾ।
ਨਾਰੇ ਨਾਰੇ।
BDPO Nakodar, BDPO Nakodar, BDPO Nakodar.
ਮਾੜੀ ਮਾੜੀ ਉਹ ਆ ਕੇ ਮਾਫੀ ਮੰਗੇ ਤੇ ਖੜ ਕੇ ਮੈਂ ਗਲਤ ਹੋਇਆ।
ਸੈਕਟਰੀ ਵਰੁਣ ਕੁਮਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਵਰੁਣ ਸੈਕਟਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਵਰੁਣ ਸੈਕਟਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਬੀਡੀਪੀਓ ਨਕੋਦਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਨਕੋਦਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵਰੁਣ ਸੈਕਟਰੀ ਮੁਰਦਾਬਾਦ, ਗੁੰਡਿਆਂ ਦੀ ਸਰਕਾਰ ਮੁਰਦਾਬਾਦ,
ਇੱਕ ਮਿੰਟ ਬੜੀ ਗੱਲ ਕਰ ਲਈ।
ਮੁਰਦਾਬਾਦ, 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 ਮੁਰਦਾਬਾਦ,
ਗੁੰਡਾ ਰਾਜ ਮੁਰਦਾਬਾਦ, ਨਕੋਦਰ ਐਮਐਲਏ ਮੁਰਦਾਬਾਦ, ਵਰੁਣ ਕੁਮਾਰ ਪਾਲਤੂ ਕੁੱਤਾ ਸਰਕਾਰਾਂ ਦਾ ਮੁਰਦਾਬਾਦ, ਵਰੁਣ ਕੁਮਾਰ ਸੈਕਟਰੀ ਮੁਰਦਾਬਾਦ।
ਮੁਰਦਾਬਾਦ, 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 ਮੁਰਦਾਬਾਦ।
ਆਉਂਦੀ
ਸੁਣ ਲਓ ਗੱਲ।
ਉਹ ਕਹਿੰਦੇ ਗੱਲ ਕਰਨੀ ਹੈ।
ਪਾਰਟੀ ਦਾ ਵੀ ਅਸੀਂ ਪ੍ਰਧਾਨ ਦੇ ਗਲਤ ਹੋ ਜਾਈਏ, ਪਰ ਸਾਨੂੰ ਜਦੋਂ ਜਦੋਂ ਇਨਸਾਫ ਨਹੀਂ ਮਿਲਣਾ, ਸਾਨੂੰ ਫਿਰ ਛੱਡ ਕੇ ਰੋਕਣੀ ਪੈਂਦੀ। ਹੁਣ ਸਾਡੇ ਕੋਲ ਹੱਲ ਵੀ ਕੋਈ ਹੈ ਨਹੀਂ। ਅਸੀਂ ਲੋਕਾਂ ਦੇ ਨੁਮਾਇੰਦੇ, ਲੋਕਾਂ ਦੀ ਗੱਲ ਰੱਖਣੀ ਆ।
ਪ੍ਰਧਾਨ ਜੀ ਇੱਕ ਮਿੰਟ, ਸਾਡੇ ਗੁਰਮੇਲ ਚੁੰਬੜ ਜਿਹੜੇ ਨਾ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਜਨਰਲ ਸਕੱਤਰ ਇੱਥੇ ਹੀ ਆ ਇੱਕ ਮਿੰਟ।
ਆ ਇੱਥੇ ਆ।
ਉਹਨਾਂ ਨੇ ਇਹਨਾਂ ਨੂੰ ਫੋਨ ਕਰਕੇ ਕਿਹਾ ਵੀ ਸੈਕਟਰੀ ਸਾਹਿਬ ਵੀ ਆਹ ਕੰਮ ਇਹਨਾਂ ਦੀ ਵਾਰਨਿੰਗ ਪਤਾ ਕੀ ਕਹਿੰਦਾ, ਮੈਂ ਤੂੰ ਤਿੰਨਾਂ ਚੋਂ ਨਾ ਤੇਰਾ ਕੀ ਇਹੋ ਜਿਹੀ ਭਾਸ਼ਾ ਜਿਸ ਬੰਦੇ ਦੀ ਹੋਵੇ ਤਾਂ ਫਿਰ ਇਹਨੂੰ ਬੋਲਣਾ ਸਿਖਾਲਾਂਗੇ ਜਾਂ ਨਹੀਂ ਸਿਖਾਲਾਂਗੇ?
ਇਹਦਾ ਪੰਜਾਬ ਦਾ ਜਨਰਲ ਸੈਕਟਰੀ ਸਾਡਾ ਅਹੁਦੇਦਾਰ ਹੈ ਉਹ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹੇ ਆ, ਉਹ ਬਲਾਕ ਸਾਹਿਬ ਦੇ ਮੈਂਬਰ ਰਹੇ ਆ, ਪਿੰਡ ਦੇ 20 ਸਾਲ ਸਰਪੰਚ ਰਹੇ ਆ।
ਹੁਣ ਸੈਣੀ ਸਾਹਿਬ ਬੈਠੇ, ਪੁੱਛ ਲਓ, ਕਦੇ ਵੀ ਤੁਹਾਡੇ ਨਾਲ ਇੰਨਾ ਚਿਰ ਹੋ ਗਿਆ ਮਿਲਦਾ ਨੂੰ, ਕਦੇ ਵੀ ਸਾਡਾ ਕੋਈ ਬੰਦਾ ਗਲਤ ਬੋਲਿਆ ਹੋਵੇ?
ਤਾਂ ਇਹੀ ਕਿਹਾ।
ਉਹਨਾਂ ਨੇ ਮੇਰੇ ਨਾਲ ਵੀ ਫੋਨ ਕੀਤਾ, ਬਹੁਤ ਵਧੀਆ ਤਰੀਕੇ ਨਾਲ ਗੱਲ ਕੀਤੀ। ਮੈਂ ਵੀ ਉਹਨਾਂ ਨਾਲ ਗੱਲ
ਹਨੇ ਤੁਸੀਂ ਸਾਨੂੰ ਕਿਹਾ 15-20 ਮਿੰਟ ਜਾਂ ਅੱਧਾ ਘੰਟਾ ਮੈਨੂੰ ਲੱਗਦਾ ਹੈ ਕਿ ਕੋਈ ਗੱਲ ਨਹੀਂ ਤੇ ਅੱਧੇ ਘੰਟੇ ਬਾਅਦ ਆ ਜਾਇਓ।
ਮੈਨੂੰ ਲੱਗਦਾ ਟਾਈਮ, ਕੋਈ ਗੱਲ ਨਹੀਂ, ਮੈਂ ਆਉਣਾ ਤੇ ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ, ਕੋਈ ਗੱਲ ਨਹੀਂ। ਮਸਲਾ ਤੇ ਗੱਲਬਾਤ ਨਹੀਂ ਹੱਲ ਹੋਣਾ ਆ। ਅਸੀਂ ਇਹ ਕਰ ਸਕਦੇ ਕਿ ਇਹਦੀ ਬਦਲੀ ਕਰ ਦਾਂਗੇ ਇੱਥੋਂ, ਬਾਕੀ ਇਹ ਆ ਵੀ ਉਹਨੂੰ ਜਦੋਂ ਜਿੱਦਾਂ ਵੀ ਹੈਗਾ ਵਾ ਜੋ ਉਹਦਾ ਵਾ ਕਰ।
ਆ ਦੇਖੋ, ਬਾਕੀ ਦੋ ਪੰਚਾਇਤਾਂ ਦੇ ਕੰਮ ਹੋਣੇ ਚਾਹੀਦੇ। ਪੰਚਾਇਤਾਂ ਜਿਹੜੀਆਂ ਆ, ਜ਼ਿੰਮੇਵਾਰ ਸਰਪੰਚ ਲੋਕਾਂ ਨੇ ਚੁਣੇ ਆ।
ਚੁੰਬੜ ਸਾਹਿਬ ਨੂੰ ਆਉਣ ਦਿਓ, ਕੋਈ ਨਹੀਂ ਭਾਈ, ਬੁਲਾਓ ਜਰਾ ਚੁੰਬੜ ਸਾਹਿਬ।
ਚੁੱਪ ਸਾਹਿਬ ਕੋਲ ਕਰ। ਨਹੀਂ, ਅਸੀਂ ਜਾਨੀ ਸਾਹਿਬ, ਅਸੀਂ ਤਾਂ ਉਦੋਂ ਰੌਲਾ ਪਾਉਣਾ ਜਦੋਂ ਸਾਨੂੰ ਬਿਲਕੁਲ ਸਾਡੀ ਹੱਦ ਹੋ ਜਾਂਦੀ ਆ। ਅਸੀਂ ਗੱਲ ਹੀ ਰੌਲਾ ਪਾਉਣਾ, ਅਸੀਂ ਲੋਕਾਂ ਨੂੰ ਧੁੱਪ 'ਚ ਮਾਰ ਰਹੇ, ਆਪ ਨਾਲ ਧੁੱਪ 'ਚ ਬਹਿੰਦੇ।
ਨਹੀਂ, ਨਾਲੇ ਪਤਾ ਕੀ ਆ ਭਾਜੀ, ਆਪਾਂ ਤੁਹਾਡੇ 'ਚ ਹੀ ਰਹਿੰਦੇ, ਸਾਨੂੰ ਪਤਾ ਕਿ ਜਦੋਂ ਸਰਕਾਰਾਂ ਹੁੰਦੀਆਂ ਦਬਾਅ ਹੁੰਦੇ ਆ, ਪਰ ਜਦੋਂ ਤੁਸੀਂ ਸਰਕਾਰ ਦਾ ਕੰਮ ਕਰਨਾ 60% ਸਰਕਾਰ ਦਾ ਕਰੀਓ, 40 ਦੂਜੇ ਦਾ ਕਰੀਓ, ਤਾਂ ਰੌਲਾ ਨਹੀਂ ਹੁੰਦਾ।
ਉੱਥੇ ਵੀ ਕਰੀਏ।
ਸਵੇਰ ਦਾ ਤੂੰ ਗਾਲਾਂ ਖਾ ਖਾ ਕੇ ਅੰਦਰ ਬੈਠਾ ਨੀ, ਤੈਨੂੰ ਕੀ ਲੱਭਿਆ ਬਈ? ਜਾਂ ਤੂੰ ਹੁਣ ਚਕੀਲਾ ਲੈ ਗਈ। ਕੀ ਹੋਇਆ?
ਉਹ ਆ ਜਾਂਦਾ, ਕੋਈ ਨਹੀਂ ਆ ਜਾਂਦਾ।
ਓਏ ਆਉਂਦਾ ਜਦੋਂ ਤੁਸੀਂ ਬੈਠੋ ਸਹੀ।
ਪੰਚਾਇਤ ਅਫਸਰ।
ਕਿਉਂ ਨਹੀਂ ਆਊਗਾ?
ਉਹਨੂੰ ਸਸਪੈਂਡ ਹੀ ਕਰਨਾ ਚਾਹੀਦਾ।
ਕਿਸੇ ਨਾਲ ਕਰ।
ਤੁਸੀਂ ਨਹੀਂ ਲਿਆਓ ਫੜ ਕੇ।
ਸੋਸ਼ਲ ਮੀਡੀਆ ਤੇ ਪਾਇਆ ਹੋਇਆ ਭਾਜੀ, ਉਹ ਬੰਦਾ 20 25 ਵਾਰ ਗਿਆ, ਦੂਏ ਦਿਨ ਫੇਰ ਚੱਕੇ ਗਿਆ, ਤੀਜੇ ਦਿਨ ਫੇਰ ਚੱਕੇ ਗਿਆ। ਐਮਐਲਏ ਕਰਦੇ ਜ਼ੋਰ ਨੂੰ, ਸੈਨ ਸਾਹਿਬ ਨੇ ਕਰਦੇ ਜ਼ੋਰ ਨੂੰ ਤਰੱਕੀ। ਇਹਨਾਂ ਨੇ ਨਹੀਂ ਬਣਨਾ। ਇਹ ਤਾਂ ਸਭ ਐਡਵਰਟਾਈਜ਼ਮੈਂਟ ਕਰਨ ਵਾਲੇ ਬੰਦੇ ਆ ਬਈ ਐਡ ਕਰੀਏ ਅਸੀਂ ਯੁੱਧ ਨਸ਼ਿਆਂ ਵਿਰੁੱਧ, ਤੁਹਾਡੇ ਵਿੱਚ ਬੋਰਡ ਲਾ ਦਈਏ ਯੁੱਧ ਨਸ਼ਿਆਂ ਵਿਰੁੱਧ, ਜਾਂ ਕੋਈ ਇੱਥੇ ਮਾੜਾ ਮੋਟਾ ਕੋਈ ਕੰਧ ਸੀ, ਟੀਕਾਂ ਦੀ ਕੰਧ ਨੂੰ ਪਲਾਸਟਰ ਕਰਕੇ
ਸੋ ਪਿਆਰੇ ਵੀਰੋ, ਇਹ ਨੇ ਤਸਵੀਰਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ, ਜਿੱਥੇ ਕਿ ਬਹੁਜਨ ਸਮਾਜ ਪਾਰਟੀ ਵੱਲੋਂ ਸ਼ੰਕਰ ਰੋਡ ਵਿਖੇ ਇੱਕ ਵੱਡਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਪੱਥਰ ਲਾ ਕੇ ਉਹਦਾ ਉਦਘਾਟਨ ਕਰਨ ਜੋਗੇ ਆ।
ਸੋ ਟ੍ਰੈਫਿਕ ਤੁਸੀਂ ਵੇਖ ਸਕਦੇ ਹੋ, ਇਹ ਚੁਰਸਤੇ ਦੇ ਵਿੱਚ ਚਾਰੇ ਰੋਡਾਂ ਦੇ ਵਿੱਚ ਜਾਮ ਪਈ ਹੈ ਔਰ ਬਿਲਕੁਲ ਸੈਂਟਰ ਦੇ ਵਿੱਚ ਜਿੱਥੇ ਕਿ ਭਗਵਾਨ ਪਰਸ਼ੂਰਾਮ ਚੌਂਕ ਬਣਨ ਜਾ ਰਿਹਾ, ਉੱਥੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਕਾਰਜਕਰਤਾ, ਉਹਨਾਂ ਦੇ ਸਪੋਰਟਰ, ਵਰਕਰ ਸਾਰੇ ਬੈਠੇ ਨੇ।
ਇਹ ਕੰਮ ਕੁੰਮ ਜੋਗੇ ਕੁਝ ਨਹੀਂ। ਇਹ ਸਰਕਾਰ ਸ਼ੁਰੂ ਹੀ ਫੇਲ ਹੋ ਚੁੱਕੀ ਆ। ਹੁਣ ਇਹ ਕੀ ਕਰਦੇ ਆ? ਹੁਣ ਇਹਨਾਂ ਨੂੰ ਹਦਾਇਤ ਕੀਤੀ ਗਈ ਆ ਇਹਨਾਂ ਦੇ ਆਕਾ ਨੂੰ, ਕੇਜਰੀਵਾਲ ਨੂੰ, ਵੀ ਜਾ ਕੇ ਲੋਕਾਂ ਦੇ ਮਨ ਜਿੱਤੋ, ਨਹੀਂ ਤਾਂ ਸਾਨੂੰ ਜਿਹੜੀ 92 ਹੈਗੀ ਹੈ ਨਾ, ਮੈਂ ਪਿੱਛੇ ਚੱਲਿਆ ਨਾ 92 ਦਾ ਕੀ ਹੋਣੀ 93 ਦੇਣਾ।
ਸੋ ਵੀਡੀਓ ਦਫ਼ਤਰ ਦੇ ਜਿਹੜੇ ਸੈਕਟਰੀ ਸਾਹਿਬ ਵਰੁਣ ਕੁਮਾਰ ਹੋਣਾ ਤੇ ਇੱਕ ਵੱਡਾ ਰੋਸ ਜਿਹੜਾ ਪ੍ਰਦਰਸ਼ਨ ਉਹਨਾਂ ਦੇ ਖਿਲਾਫ ਇੱਥੇ ਕੀਤਾ ਜਾ ਰਿਹਾ।
ਕਿਆਰੀ ਕਹਿੰਦੇ ਵੀ 92 ਦੇ 30% ਸਾਰਾ ਤੁਸੀਂ ਦੇ ਦੇਣ।
ਸੋ ਇਹਨਾਂ ਵੱਲੋਂ ਆਖਿਆ ਜਾ ਰਿਹਾ ਕਿ ਇਹ ਜਿਹੜੇ ਸੈਕਟਰੀ, ਵੀਡੀਓ ਦਫ਼ਤਰ ਦੇ ਸੈਕਟਰੀ ਨੇ, ਉਹਨਾਂ ਦੀ ਭਾਸ਼ਾ ਜਿਹੜੀ ਬੜੀ ਭੱਦਰ ਹੈ ਔਰ ਸਾਡੇ ਜਿਹੜੇ ਸਰਪੰਚ ਸਾਹਿਬਾਨ ਹੈ, ਉਹਨਾਂ ਨਾਲ ਇਹਨਾਂ ਦੀ ਬੋਲਚਾਲ ਬਹੁਤ ਹੀ ਨਿੰਦਨਯੋਗ ਹੈ।
ਇਦਾਂ ਦੀ ਇਹਨਾਂ ਦੀ ਕਰਤੂਤਾਂ ਆ ਸਰਕਾਰਾਂ ਦੀਆਂ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸਮਝਣਾ ਪੈਣਾ। ਇੱਕ ਵਾਰੀ ਸਾਥੀਓ, ਬਹੁਜਨ ਸਮਾਜ ਪਾਰਟੀ ਦੇ ਰਾਜ ਦੇਖਿਓ। ਜਿਨ੍ਹਾਂ ਲੋਕਾਂ ਨੇ ਯੂਪੀ ਦੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਰਾਜ ਵੇਖਿਆ ਨਾ, ਅੱਜ ਅਸੀਂ ਐਵੇਂ ਨਹੀਂ ਜਵਾਬ ਪਾਉਂਦੇ।
ਸੋ
ਅਸੀਂ ਉਹ ਸਾਰੀ ਪੂਰੀ ਪੜ੍ਹੀ ਹੋਈ ਆ ਉਹ ਸਰਕਾਰ ਦਾ ਆਨੰਦ ਸੀ। ਯੂਪੀ 'ਚ ਸਾਡੀ ਸਰਕਾਰ ਸੀ, ਆਨੰਦ ਸੀ ਪੰਜਾਬ ਦੇ ਮਾਮਲੇ ਦੀ ਸਰਕਾਰ ਦਾ। ਸਾਡੇ ਇੱਥੇ ਕੰਮ ਹੁੰਦੇ ਸੀ। ਤਾਂ ਜੇ ਰਾਜ ਹੀ ਜ਼ਿਆਦਾ ਹੁੰਦਾ ਸਾਥੀਓ, ਤਾਂ ਤੁਹਾਡੇ ਘਰਾਂ ਦੇ ਵਿੱਚ ਸੰਧੂਰ ਲੈ ਕੇ ਆ ਬਾਂਦਰ ਆ ਗਿਆ ਹੁਣ ਜਿਹੜਾ ਆ ਨਵਾਂ ਨਾ ਬੀਜੇਪੀ ਨੇ ਛੱਡਿਆ ਛੋਟਾ ਸੰਧੂਰ ਲੈ ਕੇ ਆਉਂਗੇ। ਉਹ ਜਿਹਨਾਂ ਬੀਬੀਆਂ ਦੇ ਬੰਦੇ ਕਾਇਮ ਆ, ਕੰਜਰੋ, ਤੁਸੀਂ ਸੰਧੂਰ ਦੇ ਕੌਣ ਜਾਣਾ? ਇਹ ਬੀਜੇਪੀ ਔਰ ਆਮ ਆਦਮੀ ਪਾਰਟੀ, ਮੈਂ ਸਮਝਦਾ ਕਿ ਇਹ ਏਬੀ ਟੀਮ ਹੀ ਆ, ਬੜਾ ਫਰਕ ਨਹੀਂ। ਕੰਮ ਉਹਨਾਂ ਵੀ ਪੁੱਠੇ ਪੈਰ ਚੱਕੇ ਹੋਏ ਆ, ਕੰਮ ਇਹਨਾਂ ਨੇ ਪੰਜਾਬ ਵੀ ਪੁੱਠੇ ਪੈਰ ਚੱਕੇ ਹੋਏ ਆ। ਇਹਨਾਂ ਦੋਨਾਂ ਹੀ ਸਰਕਾਰਾਂ ਨੂੰ ਚੱਲਦੇ ਕਰਨ ਲਈ ਬਹੁਜਨ ਸਮਾਜ ਪਾਰਟੀ ਲਾਮਬੰਦ ਹੋਈ ਪਈ ਆ, ਪੱਬਾਂ ਭਾਰ ਹੋਈ ਪਈ ਆ। ਭੈਣ ਜੀ, ਭੈਣ ਮਾਇਆਵਤੀ ਜੀ ਯੂਪੀ ਦੇ ਵਿੱਚ ਵੱਡੇ ਪੱਧਰ ਤੇ ਆਪਣਾ ਲਸ਼ਕਰ ਤਿਆਰ ਕਰ ਰਹੀ ਆ ਔਰ ਪੰਜਾਬ ਵਿੱਚ ਸਾਡੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਆਪਣਾ ਵੱਡੇ ਪੱਧਰ ਤੇ ਕਾਫਲਾ ਤਿਆਰ ਕਰਕੇ ਤੁਰੇ ਹੋਏ ਆ। ਔਰ ਮੈਨੂੰ ਲੱਗਦਾ ਕਿ 27 ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਡੇ ਪੱਧਰ ਤੇ ਆਪਣਾ ਸਰਕਾਰ 'ਚ ਹਿੱਸਾ ਪਾਊਗੀ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਚੱਲ।